ਅਵਤਾਰ ਸਿੰਘ ਬ੍ਰਹਮਾ ਨੂੰ ਜਥੇਦਾਰ ਅਵਤਾਰ ਸਿੰਘ ਬ੍ਰਹਮਾ ਵਜੋਂ ਵੀ ਜਾਣਿਆ ਜਾਂਦਾ ਹੈ। ਉੱਨੀ ਸੌ ਸਤਾਸੀ ਵਿੱਚ ਅਵਤਾਰ ਸਿੰਘ ਬ੍ਰਹਮਾ ਖਾਲਸਾ ਲਾਈਬ੍ਰੇਸ਼ਨ ਫੋਰਸ ਦੇ ਜਥੇਦਾਰ ਬਣੇ। ਉਹਨਾਂ ਨੂੰ ਸਿੱਖਾਂ ਦਾ ਰੌਬਿਨ ਹੁੱਡ ਵੀ ਕਿਹਾ ਜਾਂਦਾ ਹੈ। ਉਸ ਦਾ ਜਨਮ ਉੱਨੀ ਸੌ ਇਕਵੰਜਾ ਵਿੱਚ ਤਰਨਤਾਰਨ ਦੇ ਨੇੜੇ ਬ੍ਰਹਮਪੁਰਾ ਪਿੰਡ ਵਿੱਚ ਹੋਇਆ। ਉਸ ਦਾ ਪਰਿਵਾਰ ਖੇਤੀਬਾੜੀ ਕਰਦਾ ਸੀ ਤੇ ਉਹ ਬਹੁਤ ਗਰੀਬ ਪਰਿਵਾਰ ਚੋਂ ਸੀ। ਉਸ ਨੇ ਆਪਣੇ ਪਰਿਵਾਰ ਨਾਲ ਖੇਤੀਬਾੜੀ ਦਾ ਕੰਮ ਕਰਵਾਇਆ ਅਤੇ ਸਕੂਲ ਛੱਡ ਦਿੱਤਾ। ਅਵਤਾਰ ਸਿੰਘ ਨੂੰ ਛੋਟੀ ਉਮਰ ਵਿੱਚ ਹੀ ਉਸਦੇ ਮਾਪਿਆਂ ਨੇ ਬਿਧੀ ਚੰਦ ਦਲ ਵਿੱਚ ਭੇਜ ਦਿੱਤਾ। ਉਸ ਦਾ ਪਾਲਣ ਪੋਸ਼ਣ ਅੰਮ੍ਰਿਤਸਰ ਨੇੜੇ ਸੁਰ ਸਿੰਘ ਦੇ ਡੇਰੇ ਵਿੱਚ ਹੀ ਹੋਇਆ ਸੀ। ਉਹ ਜਲਦ ਹੀ ਅੰਮ੍ਰਿਤ ਛਕ ਕੇ ਖਾਲਸਾ ਬਣ ਗਿਆ ਤੇ ਉੱਥੇ ਉਹ ਨਿਹੰਗ ਸਿੰਘ ਵੀ ਬਣ ਗਿਆ, ਜੋ ਆਮ ਤੌਰ ਤੇ ਸਿੱਖਾਂ ਦੀ ਕੌਮ ਦੇ ਯੋਧੇ ਹੁੰਦੇ ਹਨ। ਭਾਈ ਅਵਤਾਰ ਸਿੰਘ ਬ੍ਰਹਮਾ ਇੰਨਾ ਦਲੇਰ ਸੀ ਕਿ ਉਹਨੇ ਇੱਕ ਵਾਰ ਮਾਣਕਪੁਰ ਦੇ ਨੇੜੇ ਵੀਹ ਹਜ਼ਾਰ C R P F ਜਵਾਨਾਂ ਦੇ ਉੱਤੇ ਹਮਲਾ ਕਰ ਦਿੱਤਾ। ਇਹ ਖੂਨੀ ਲੜਾਈ ਲੰਬੀ ਚੱਲੀ। ਖਾੜਕੂ ਸਾਰਾ ਦਿਨ ਲੜ ਰਹੇ ਅਤੇ C R P F ਨੂੰ ਰੋਕਣ ਵਿੱਚ ਕਾਮਯਾਬ ਹੋਏ। ਦੋਵੇਂ ਪਾਸਿਓਂ ਗੋਲੀਆਂ ਦਾ ਮੀਂਹ ਵਰਦਾ ਰਿਹਾ। ਇੱਥੇ ਭਾਈ ਅਵਤਾਰ ਸਿੰਘ ਬ੍ਰਹਮਾ ਨੂੰ ਕਈ ਗੋਲੀਆਂ ਲੱਗੀਆਂ, ਪਰ ਬਾਹਰੋਂ ਫਿਰ ਵੀ ਬਚ ਕੇ ਨਿਕਲ ਗਿਆ ਤੇ ਇਸ ਭਿਆਨਕ ਲੜਾਈ ਤੋਂ ਬਾਅਦ C R P F ਨੂੰ ਅਵਤਾਰ ਸਿੰਘ ਬ੍ਰਹਮਾ ਦੇ ਘੇਰੇ ਤੋੜਨ ਤੋਂ ਬਾਅਦ ਫਰਾਰ ਹੋ ਗਿਆ। ਬਹੁਤ ਸਾਰੇ ਸਿੱਖ ਸ਼ਹੀਦ ਹੋਏ। ਸਾਕਾ ਨੀਲਾ ਤਾਰਾ ਤੋਂ ਬਾਅਦ ਪੰਜਾਬ ਵਿੱਚ ਯੁੱਧ ਸ਼ੁਰੂ ਹੋ ਗਏ। ਅਵਤਾਰ ਸਿੰਘ ਨੇ ਤੱਤ ਖਾਲਸਾ ਇੱਕ ਛੋਟਾ ਖਾੜਕੂ ਗਰੁੱਪ ਬਣਾਇਆ। ਅਵਤਾਰ ਸਿੰਘ ਬ੍ਰਹਮਾ ਨੇ ਆਪਣੇ ਪਿੰਡ ਵਿੱਚ ਹੀ ਔਰਤਾਂ ਤੇ ਬੱਚਿਆਂ ਨੂੰ ਕੁੱਟਮਾਰ ਕਰਨ ਵਾਲੇ ਇੱਕ ਬੰਦੇ ਤੋਂ ਬਦਲਾ ਲਿਆ। ਉੱਨੀ ਸੌ ਪਚਾਸੀ ਵਿੱਚ ਅਵਤਾਰ ਸਿੰਘ ਬ੍ਰਹਮਾ ਨੇ ਐਸ ਐਚ ਓ ਮਹਿੰਦਰ ਸਿੰਘ ਉੱਤੇ ਹਮਲਾ ਕੀਤਾ, ਜੋ ਬਚਣ ਵਿੱਚ ਕਾਮਯਾਬ ਰਿਹਾ ਪਰ ਜ਼ਖਮੀ ਹੋ ਗਿਆ। ਉਹਨੂੰ ਉੱਨੀ ਸੌ ਛਿਆਸੀ ਵਿੱਚ ਅਰੂੜ ਸਿੰਘ ਨੇ ਖਾਲਿਸਤਾਨ ਲਾਈਬ੍ਰੇਸ਼ਨ ਫੋਰਸ ਬਣਾਈ, ਜੋ ਕਿ ਤੱਤ ਖਾਲਸਾ, ਮਾਈ ਭਾਗੋ ਰੈਜੀਮੈਂਟ ਅਤੇ ਦਸ਼ਮੇਸ਼ ਰੈਜੀਮੈਂਟ, ਖਾਲਿਸਤਾਨ ਗਰੁੱਪ ਫੋਰਸ ਅਤੇ ਹੋਰ ਵੀ ਕਈ ਰੈਜੀਮੈਂਟਾਂ ਬਣਾਈਆਂ। ਉੱਨੀ ਸੌ ਸਤਾਸੀ ਵਿੱਚ ਭਾਈ ਰੂੜ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ। ਉਸ ਦੀ ਮੌਤ ਤੋਂ ਬਾਅਦ ਅਵਤਾਰ ਸਿੰਘ ਖਾਲਸਾ ਲਾਈਬ੍ਰੇਸ਼ਨ ਫੋਰਸ ਦੇ ਜਥੇਦਾਰ ਬਣੇ। ਅਵਤਾਰ ਸਿੰਘ ਨੂੰ ਗੁਰਜੰਟ ਸਿੰਘ ਅਤੇ ਪਿੱਪਲ ਸਿੰਘ ਨੂੰ ਆਪਣੇ ਦੋ ਲੈਫਟੀਨੈਂਟ ਜਨਰਲ ਬਣਾਇਆ ਗਿਆ। ਅਵਤਾਰ ਸਿੰਘ ਬ੍ਰਹਮਾ ਦੀ ਪਹਿਲੀ ਕਾਰਵਾਈ C R P F ਤੇ ਬੀ ਐਸ ਐਫ, ਭਾਰਤੀ ਫੌਜ ਅਤੇ ਪੰਜਾਬ ਪੁਲਿਸ ਦੀਆਂ ਗੱਡੀਆਂ ਅਤੇ ਜੀਪਾਂ ਤੇ ਗਸ਼ਤ ਉੱਤੇ ਹਮਲਾ ਕਰ ਦਿੱਤਾ। ਅਵਤਾਰ ਸਿੰਘ ਲਗਾਤਾਰ ਹਮਲੇ ਕਰਦਾ ਰਹਿੰਦਾ ਸੀ। ਬਲੇਰ ਵਿੱਚ ਅਵਤਾਰ ਸਿੰਘ ਬ੍ਰਹਮਾ ਅਤੇ ਖਾੜਕੂ ਸਾਥੀਆਂ ਨੇ ਸੀ ਆਰ ਪੀ ਦੀ ਇੱਕ ਜੀਪ ਘੇਰ ਲਈ। C R P F ਦੇ ਜਵਾਨਾਂ ਨੇ ਭੱਜ ਕੇ ਤੇ ਲੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਮਾਰੇ ਗਏ। ਇਸ ਦੇ ਬਦਲੇ ਵਿੱਚ ਸੀ ਆਰ ਪੀ ਨੇ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ, ਜਿਸ ਦਾ ਦਾਅਵਾ ਹੈ ਕਿ ਉਹ ਖਾੜਕੂ ਸਨ। ਅਵਤਾਰ ਸਿੰਘ ਬ੍ਰਹਮਾ ਨੇ ਇਹਨਾਂ ਦਾਅਵਿਆਂ ਦਾ ਖੰਡਨ ਕਰਦਿਆਂ ਕਿਹਾ ਹੈ ਕਿ ਉਹ ਇੱਕ ਪਿੰਡ ਤੋਂ ਨਿਰਦੋਸ਼ ਸਿੱਖਾਂ ਨੂੰ ਫੜ ਕੇ ਮਾਰ ਦਿੱਤਾ ਤੇ ਉਹਨਾਂ ਨੂੰ ਖਾੜਕੂ ਦੱਸਿਆ ਗਿਆ। ਪੁਲਿਸ ਮੁਖੀ ਜੇ ਐਸ ਰੈਬਰੋ ਨੇ ਆਪਣਾ ਕਪਤਾਨ ਅਤੇ ਉੱਚ ਅਧਿਕਾਰੀਆਂ ਨਾਲ ਮਿਲ ਕੇ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਨਿਰਾਸ਼ਾ ਜ਼ਾਹਿਰ ਕੀਤੀ ਕਿ ਰਿਪੋਰਟ ਆ ਰਹੀਆਂ ਹਨ ਕਿ ਬਰਮਾ ਨੂੰ ਮੰਡ ਖੇਤਰ ਦਾ ਇੱਕ ਰਾਜਾ ਕਿਹਾ ਜਾਂਦਾ ਸੀ ਅਤੇ ਆਮ ਲੋਕ ਉਸ ਦੀ ਮਦਦ ਕਰਦੇ ਸਨ ਅਤੇ ਉਸ ਦੀ ਮੂਰਤੀ ਵੀ ਬਣਾ ਕੇ ਪੂਜਾ ਕਰਦੇ ਸਨ। ਪਿੰਡ ਵਾਲਿਆਂ ਨੂੰ ਕੁੱਟਿਆ ਜਾਂਦਾ, ਪਰ ਫਿਰ ਵੀ ਉਹ ਬ੍ਰਹਮਾ ਦਾ ਨਾਂ ਨਹੀਂ ਦੱਸਦੇ, ਸਾਥੀਆਂ ਬਾਰੇ ਜਾਣਕਾਰੀ ਨਹੀਂ ਸੀ ਦਿੰਦੇ। ਬੈਰੋ ਨੇ ਹੁਕਮ ਦਿੱਤਾ ਕਿ ਉਹ ਬਰਮਾ ਨੂੰ ਹਰ ਕੀਮਤ ਤੇ ਬਦਨਾਮ ਕਰਨ। ਗੈਂਗਾਂ ਨੂੰ ਆਪਣੇ ਆਪ ਨੂੰ ਬਰਮਾ ਦੇ ਬੰਦੇ ਦੱਸ ਲੋਕਾਂ ਵਿੱਚ ਭੇਜਿਆ, ਪੈਸੇ ਵਸੂਲਣ ਦੇ ਲਈ, ਔਰਤਾਂ ਦੀਆਂ ਇੱਜ਼ਤਾਂ ਲੁੱਟਣ ਦੇ ਲਈ, ਇਸ ਤਾਂ ਕਿ ਲੋਕਾਂ ਦੇ ਵਿੱਚ ਅਵਤਾਰ ਸਿੰਘ ਦੇ ਬਾਰੇ 'ਚ ਅਫਵਾਹਾਂ ਫੈਲਾਈਆਂ ਜਾ ਸਕਣ ਕਿ ਉਹ ਬਹੁਤ ਮਾੜਾ ਬੰਦਾ ਹੈ, ਲੋਕ ਅਵਤਾਰ ਸਿੰਘ ਨੂੰ ਫੜਨ ਵਿੱਚ ਸਾਡੀ ਮਦਦ ਕਰਨਗੇ। ਰੈਬਰੋ ਭਾਈ ਅਵਤਾਰ ਸਿੰਘ ਨੂੰ ਜਾਣਦਾ ਹੀ ਨਹੀਂ ਸੀ। ਭਾਈ ਅਵਤਾਰ ਸਿੰਘ ਨੇ ਕਦੇ ਵੀ ਜ਼ੁਲਮ ਬਰਦਾਸ਼ਤ ਨਹੀਂ ਕੀਤਾ। ਜਦਕਿ ਲੈਫਟੀਨੈਂਟ ਜਨਰਲ ਪਹਾੜ ਸਿੰਘ ਨੇ ਇਲਜ਼ਾਮ ਲੱਗਿਆ ਤਾਂ ਭਾਈ ਬਰਮਾ ਪੂਰੀ ਜਾਂਚ ਕੀਤੀ ਅਤੇ ਇਸ ਗੱਲ ਨੂੰ ਸਾਬਤ ਕਰਕੇ ਪਹਾੜਾ ਸਿੰਘ ਸਿੱਖ ਪਰਿਵਾਰ ਨੂੰ ਤੰਗ ਕਰਦਾ ਰਿਹਾ। ਭਾਈ ਬਰਮਾ ਨੇ ਖੁਦ ਪਹਾੜਾ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਅਤੇ ਬਾਕੀ ਸਿੰਘਾਂ ਨੂੰ ਚੇਤਾਵਨੀ ਦਿੱਤੀ, ਜੋ ਵੀ ਬੇਕਸੂਰ ਪਿੰਡ ਵਾਸੀਆਂ ਨੂੰ ਤੰਗ ਕਰੇਗਾ ਜਾਂ ਔਰਤਾਂ ਨਾਲ ਮਾੜਾ ਵਿਵਹਾਰ ਕਰੇਗਾ ਤਾਂ ਉਸ ਨੂੰ ਲੈਫਟੀਨੈਂਟ ਜਨਰਲ ਵਾਂਗ ਹੀ ਸਜ਼ਾ ਦਿੱਤੀ ਜਾਵੇਗੀ। ਭਾਈ ਅਵਤਾਰ ਸਿੰਘ ਨੇ ਐਲਾਨ ਕੀਤਾ ਕਿ ਜੇ ਕੋਈ ਵੀ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰੇ, ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਲੋਕਾਂ ਦੀ ਮਦਦ ਕਰਨਗੇ। ਅਵਤਾਰ ਸਿੰਘ ਨੇ ਐਲਾਨ ਕੀਤਾ ਕਿ ਸਾਡੀਆਂ ਬੰਦੂਕਾਂ ਉਹਨਾਂ ਪੁਲਿਸ ਟੌਟਾਂ ਵੱਲ ਹਨ ਜੋ ਸਿੱਖਾਂ ਨੂੰ ਤਸੀਹੇ ਦਿੰਦੀਆਂ ਹਨ ਅਤੇ ਝੂਠੇ ਮੁਕਾਬਲਿਆਂ ਵਿੱਚ ਮਾਰੇ ਜਾਂਦੇ ਹਨ। ਅਸੀਂ ਕਿਸੇ ਨਿਰਦੋਸ਼ ਦਾ ਖੂਨ ਵਹਾਉਣ ਵਿੱਚ ਵਿਸ਼ਵਾਸ ਨਹੀਂ ਕਰਦੇ। ਸਾਡੀ ਲੜਾਈ ਅਨਿਆਏ, ਜ਼ੁਲਮ ਅਤੇ ਜ਼ੁਲਮ ਦੇ ਖਿਲਾਫ ਹੈ। ਜੋ ਵੀ ਇਸ ਦਾ ਹਿੱਸਾ ਹੈ, ਉਹ ਸਾਡੀਆਂ ਨਜ਼ਰਾਂ ਵਿੱਚੋਂ ਨਹੀਂ ਬਚ ਸਕਦਾ। ਉੱਨੀ ਸੌ ਛਿਆਸੀ ਵਿੱਚ ਅਵਤਾਰ ਸਿੰਘ ਨੇ ਚੋਹਲਾ ਸਾਹਿਬ ਦੇ ਥਾਣੇਦਾਰ ਸ਼ਿਵ ਸਿੰਘ ਨੂੰ ਮਾਰ ਦਿੱਤਾ। ਅਵਤਾਰ ਸਿੰਘ ਨੇ ਸ਼ਿਵ ਨੂੰ ਮਾਰਨ ਦੀ ਬੜੀ ਵੱਡੀ ਸਾਜ਼ਿਸ਼ ਰਚੀ। ਉਸਨੇ ਖਾੜਕੂ ਸਾਥੀਆਂ ਨੂੰ ਥਾਣੇ ਵਿੱਚ ਭੇਜਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਕਹੋ ਕਿ ਫਲਾਨੀ ਥਾਂ ਦੇ ਉੱਤੇ ਭਾਈ ਅਵਤਾਰ ਸਿੰਘ ਰਹਿੰਦਾ ਹੈ ਤੇ ਉਸ ਨੂੰ ਫੜਨਾ ਬੜਾ ਹੀ ਆਸਾਨ ਹੈ ਤੇ ਭਾਈ ਅਵਤਾਰ ਸਿੰਘ ਬਰਮਾ ਬੜਾ ਕਮਜ਼ੋਰ ਹੈ ਤੇ ਉਹ ਬੜੀ ਛੇਤੀ ਫੜਿਆ ਜਾਵੇਗਾ। ਸ਼ਿਵ ਸਿੰਘ ਨੇ ਇਹ ਗੱਲ ਤੇ ਯਕੀਨ ਕੀਤਾ ਤੇ ਉਹ ਸਾਥੀ ਅਧਿਕਾਰੀਆਂ ਨੂੰ ਨਾਲ ਲੈ ਕੇ ਅਵਤਾਰ ਸਿੰਘ ਨੂੰ ਫੜਨ ਚਲਾ ਗਿਆ। ਅਵਤਾਰ ਸਿੰਘ ਨੂੰ ਉਹਨਾਂ ਦੀਆਂ ਹਰਕਤਾਂ ਦਾ ਪਤਾ ਲੱਗਿਆ ਤੇ ਉਹਨਾਂ ਨੇ ਹਮਲਾ ਕਰ ਦਿੱਤਾ। ਸ਼ਿਵ ਸਿੰਘ ਤੇ ਹੋਰ ਦੋ ਅਧਿਕਾਰੀ ਮਾਰੇ ਗਏ, ਪਰ ਚਾਰ ਜ਼ਖਮੀ ਹੋ ਗਏ। ਅਗਲਾ ਭਾਈ ਅਵਤਾਰ ਸਿੰਘ ਨੇ C R P F ਦੀ ਗਸ਼ਤ ਤੇ ਹਮਲਾ ਕੀਤਾ ਤੇ ਇੱਕ ਸਬ ਇੰਸਪੈਕਟਰ ਤੇ ਦੋ ਪ੍ਰਾਈਵੇਟ ਜਵਾਨ ਮਾਰ ਦਿੱਤੇ। ਅਵਤਾਰ ਸਿੰਘ ਬਰਮਾ ਨੇ ਆਪਰੇਸ਼ਨ ਦਿਨੋਂ ਦਿਨ ਹੋਰ ਹੌਸਲੇ ਵਾਲੇ ਹੁੰਦੇ ਜਾ ਰਹੇ ਸਨ ਤੇ ਉਹ ਭਾਰਤ ਦੇ ਗ੍ਰਹਿ ਮੰਤਰਾਲੇ ਲਈ ਚਰਚਾ ਦਾ ਵਿਸ਼ਾ ਬਣ ਗਿਆ ਸੀ। ਭਾਈ ਬਰਮਾ ਨੂੰ ਮੰਡ ਦਾ ਰਾਜਾ ਮੰਨਿਆ ਜਾਂਦਾ ਸੀ ਅਤੇ ਇਸ ਲਈ ਉਸ ਦੀ ਭਾਲ ਜਾਰੀ ਸੀ। ਭਾਰਤੀ ਫੌਜ ਨੂੰ ਉੱਥੇ ਪੁੱਜਣ ਦਾ ਫੈਸਲਾ ਕੀਤਾ ਕਿ ਪੁਲਿਸ ਮੁਖੀ ਰੈਬਰੋ ਨੇ ਪੰਜਾਬ ਵਿੱਚ C R P F ਅਤੇ ਨਵੀਂ ਆਈ ਜੀ ਕੇ ਪੀ ਐਸ ਗਿੱਲ ਨੂੰ ਆਪਰੇਸ਼ਨ ਮੰਡ ਸੌਂਪਿਆ। ਜੁਲਾਈ ਉੱਨੀ ਸੌ ਛਿਆਸੀ ਨਿਰਧਾਰਤ ਕੀਤੀ ਗਈ। ਪੁਲਿਸ ਨੂੰ ਉਮੀਦ ਸੀ ਕਿ ਬਾਬਾ ਦਰਗਾਹ ਸ਼ਾਹ ਦੇ ਸਥਾਨ ਉੱਤੇ ਤਿਉਹਾਰ ਦੌਰਾਨ ਮੀਟਿੰਗ ਲਈ ਬਹੁਤ ਸਾਰੇ ਸਿੱਖ ਮੰਡ ਵਿੱਚ ਆਉਣਗੇ ਤੇ ਇਸ ਮੇਲੇ ਵਿੱਚ ਸਾਰੇ ਧਰਮਾਂ ਦੇ ਲੋਕ ਸ਼ਿਰਕਤ ਕਰਦੇ ਹਨ ਅਤੇ ਸਿੱਖਾਂ ਨੇ ਵੀ ਇਸ ਦੌਰਾਨ ਇਕੱਠ ਹੋ ਕੇ ਯੋਜਨਾ ਬਣਾਈ।
ਮੰਡ ਇੱਕ ਦਲਦਲੀ ਜੰਗਲ ਇਲਾਕਾ ਸੀ, ਜਿੱਥੇ ਪੁਲਿਸ ਪਹੁੰਚ ਨਹੀਂ ਸੀ ਸਕਦੀ। ਇਸ ਲਈ C R P F ਅਤੇ ਪੰਜਾਬ ਪੁਲਿਸ ਨੂੰ ਮਿਲ ਕੇ ਇਸ ਨੂੰ ਘੇਰਨ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਤਾਇਨਾਤ ਕੀਤੀ ਗਈ। ਰੈਬਰੋ ਨੂੰ ਯਕੀਨ ਸੀ ਕਿ ਭਾਈ ਅਵਤਾਰ ਸਿੰਘ ਅਤੇ ਉਸਦੇ ਸਾਥੀ ਇਸ ਇਲਾਕੇ ਵਿੱਚ ਸਨ ਅਤੇ ਹੁਣ ਘੇਰਾਬੰਦੀ ਕਾਰਨ ਬਚ ਨਹੀਂ ਸਕਦੇ। ਪਰ ਫਿਰ ਵੀ ਸਮੱਸਿਆ ਇਹ ਰਹੀ ਕਿ ਸੁਰੱਖਿਆ ਬਲ ਇਕੱਠੇ ਨਹੀਂ ਜਾ ਸਕਦੇ ਸਨ। ਉਹ ਛੋਟੇ-ਛੋਟੇ ਸਮੂਹਾਂ ਵਿੱਚ ਜਾਣ ਤੋਂ ਡਰਦੇ ਸਨ। ਇੱਕ ਹੱਲ ਚੁਣਿਆ ਗਿਆ ਕਿ ਸਿੱਖ ਖਾੜਕੂਆਂ ਨੂੰ ਲੱਭਣ ਅਤੇ ਮਾਰਨ ਦੇ ਲਈ ਹੈਲੀਕਾਪਟਰ ਲਿਆਂਦੇ ਗਏ। C R P F ਦੇ ਦੋ ਹੈਲੀਕਾਪਟਰ ਤੇ ਚੜ੍ਹ ਕੇ ਦੋ ਜਵਾਨ ਭਾਈ ਬ੍ਰਹਮਾ ਦੇ ਟਿਕਾਣੇ ਲੱਭਣ ਲੱਗੇ। ਹੈਲੀਕਾਪਟਰ ਹੇਠਾਂ ਜ਼ਮੀਨ ਦੇ ਉੱਪਰੋਂ ਲੰਘਦਾ ਗਿਆ ਅਤੇ ਦੁਰਗਾ ਸਿੰਘ ਅਤੇ ਉਹਨਾਂ ਦੇ ਸਾਥੀ ਛੁਪੇ ਹੋਏ ਸਨ। ਸਿੰਘਾਂ ਨੇ ਹੈਲੀਕਾਪਟਰ ਤੇ ਇੰਨੀ ਤਾਕਤ ਦੇ ਨਾਲ ਗੋਲੀਬਾਰੀ ਕੀਤੀ ਕਿ ਉਹ ਅੱਗ ਦੀਆਂ ਲਾਟਾਂ ਵਿੱਚ ਬਦਲ ਗਿਆ ਤੇ ਕੁਝ ਹੀ ਮਿੰਟਾਂ ਵਿੱਚ ਉਹ ਧਰਤੀ ਤੇ ਜਾ ਡਿੱਗਿਆ। ਪਾਇਲਟ ਨੇ C R P F ਦੇ ਸਾਰੇ ਜਵਾਨ ਮਾਰੇ ਗਏ। ਸਿੰਘਾਂ ਨੇ ਜੈਕਾਰੇ ਲਾਏ ਅਤੇ ਜੈਕਾਰੇ ਲਾ ਕੇ ਅੱਗੇ ਹੈਲੀਕਾਪਟਰ ਅਗਲੇ ਨੂੰ ਨਿਸ਼ਾਨਾ ਬਣਾਇਆ। ਪਾਇਲਟ ਨੇ ਦੇਖਿਆ ਕਿ ਉਸ ਦੇ ਸਾਥੀਆਂ ਨਾਲ ਕੀ ਹੋਇਆ ਹੈ। ਉਸਨੇ ਜਲਦੀ ਨਾਲ ਦਿਮਾਗ ਲਾਇਆ ਤੇ ਫੈਸਲਾ ਲਿਆ ਕਿ ਇਹ ਮਿਸ਼ਨ ਅਸੰਭਵ ਨਹੀਂ ਹੈ ਤੇ ਉਸਨੇ ਆਪਣੀ ਹੈਲੀਕਾਪਟਰ ਬੇਸ ਵਿੱਚ ਲਿਜਾਣ ਦਾ ਫੈਸਲਾ ਕੀਤਾ। ਇਲਾਕੇ ਦੇ ਆਲੇ ਦੁਆਲੇ ਮੌਜੂਦ ਫੌਜਾਂ ਦਾ ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਉਹ ਅੰਦਰ ਜਾ ਕੇ ਹੈਲੀਕਾਪਟਰ ਨਾਲ ਹੇਠਾਂ ਅਤੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਸਕਣ। ਜਿਉਂ ਹੀ ਰਾਤ ਪਈ, ਇਲਾਕੇ ਦੇ ਜਾਣਕਾਰ ਸਿੰਘਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। C R P F ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਿਰਾਸ਼ ਹੋ ਚੁੱਕੀ ਸੀ ਅਤੇ ਨਮੋਸ਼ੀ ਤੋਂ ਬਚਣ ਲਈ ਮੰਡ ਦੇ ਆਲੇ ਦੁਆਲੇ ਰਹਿੰਦੇ ਕੁਝ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਦਾਅਵਾ ਕੀਤਾ ਕਿ ਬਰਮਾ ਦੇ ਆਦਮੀਆਂ ਨੂੰ ਫੜ ਲਿਆ ਗਿਆ ਹੈ। ਪੁਲਿਸ ਭਾਈ ਅਵਤਾਰ ਸਿੰਘ ਬਰਮਾ ਤੋਂ ਬੜੀ ਦੁਖੀ ਸੀ। ਉਹ ਆਪਣੀ ਕਿੜ ਕੱਢਣ ਲਈ ਪੂਰੇ ਬ੍ਰਹਮਾ ਪਿੰਡ ਨੂੰ ਨਿਸ਼ਾਨਾ ਬਣਾਉਂਦੀ ਹੈ ਅਤੇ ਭਾਈ ਅਵਤਾਰ ਸਿੰਘ ਦਾ ਭਰਾ ਪੁਲਿਸ ਦੇ ਨਿਸ਼ਾਨੇ ਤੇ ਖਾਸ ਹੁੰਦਾ ਹੈ, ਪਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਗਿਆ। C R P F ਦੀ ਪੂਰੀ ਪਲਟਨ ਪਿੰਡ ਵਾਸੀਆਂ ਨੂੰ ਡਰਾਉਣ ਲਈ ਪਿੰਡ ਦੇ ਸਕੂਲ ਵਿੱਚ ਰੱਖੀ ਗਈ ਸੀ। ਜਦਕਿ ਭਾਈ ਅਵਤਾਰ ਸਿੰਘ ਨੂੰ ਪੁਲਿਸ ਦੀ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਸਨੇ ਇਸ ਬਾਰੇ ਕੁਝ ਕਰਨ ਦਾ ਫੈਸਲਾ ਲਿਆ। ਸਤਾਈ ਦਸੰਬਰ ਉੱਨੀ ਸੌ ਛਿਆਸੀ ਨੂੰ ਭਾਈ ਅਵਤਾਰ ਸਿੰਘ ਅਤੇ ਉਹਨਾਂ ਦੇ ਸਾਥੀ ਅੱਧੀ ਰਾਤ ਦੇ ਕਰੀਬ ਬ੍ਰਹਮਾ ਵਿੱਚ ਦਾਖਲ ਹੁੰਦੇ ਹਨ ਅਤੇ ਉਹ ਆਪਣੇ ਗੁਰਦੁਆਰੇ ਗਏ ਅਤੇ ਮੱਥਾ ਟੇਕਣ ਤੋਂ ਬਾਅਦ ਛੱਤ ਦਾ ਸਪੀਕਰ ਚਾਲੂ ਕਰ ਦਿੱਤਾ। ਭਾਈ ਅਵਤਾਰ ਸਿੰਘ ਨੇ ਮਾਈਕ੍ਰੋਫੋਨ ਲੈ ਕੇ ਐਲਾਨ ਕੀਤਾ ਕਿ ਬ੍ਰਹਮਪੁਰੇ ਦੇ ਵਾਸੀਓ, ਮੈਂ ਤੁਹਾਡਾ ਅਵਤਾਰ ਸਿੰਘ ਬੋਲ ਰਿਹਾ ਹਾਂ। ਮੈਨੂੰ ਪਤਾ ਹੈ ਕਿ C R P F ਮੇਰੇ ਕਰਕੇ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਅਤੇ ਤੁਹਾਨੂੰ ਉਹ ਮੇਰਾ ਟਿਕਾਣਾ ਦੱਸਣ ਲਈ ਕਹਿ ਰਹੀ ਹੈ। ਮੈਨੂੰ ਪਤਾ ਹੈ ਕਿ C R P F ਮੇਰਾ ਕੁਝ ਨਹੀਂ ਵਿਗਾੜ ਸਕਦੀ ਤੇ ਮੈਂ ਫੌਜ ਨੂੰ ਚੇਤਾਵਨੀ ਦਿੰਦਾ ਹਾਂ ਕਿ ਹਿੰਮਤ ਹੈ ਤਾਂ ਭਾਈ ਅਵਤਾਰ ਸਿੰਘ ਨੂੰ ਫੜ ਕੇ ਲੈ ਕੇ ਜਾਓ। ਪਿੰਡ ਬੇਕਸੂਰ ਹੈ ਤੇ ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਬੇਕਸੂਰਾਂ ਨੂੰ ਪਰੇਸ਼ਾਨ ਕਰਨਾ ਬਹਾਦਰੀ ਦਾ ਕੰਮ ਨਹੀਂ। ਅੱਜ ਬਹਾਦਰੀ ਨਾਲ ਮੁਕਾਬਲਾ ਕਰੀਏ, ਆਪੇ ਪਤਾ ਲੱਗ ਜਾਊਗਾ ਕਿ ਆਪਣੇ ਵਿੱਚੋਂ ਕੌਣ ਤਾਕਤਵਰ ਹੈ। ਇਹ ਸਬੂਤ ਦਈਏ, ਤੁਹਾਡੇ ਕੋਲ ਵੀ ਹਥਿਆਰ ਹਨ ਤੇ ਸਾਡੇ ਕੋਲ ਵੀ। ਆਓ ਅੱਜ ਰਾਤ ਨੂੰ ਇੱਕ ਅਸਲੀ ਮੁਕਾਬਲਾ ਕਰੀਏ ਅਤੇ ਸਵੇਰ ਨੂੰ ਤੁਸੀਂ ਗਿਣ ਸਕਦੇ ਹੋ ਕਿ ਤੁਹਾਡੇ ਕਿੰਨੇ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ ਤੇ ਸਾਡੇ ਕਿੰਨੇ। ਆਓ C R P F, ਤੁਸੀਂ ਦਿੱਲੀ ਅਤੇ ਉਸ ਦੀ ਫੌਜ ਦੀ ਮਾਣਮੱਤੀ ਤਾਕਤ ਹੋ।
ਅਸੀਂ ਆਪਣੇ ਗੁਰੂ ਦੀ ਮਾਣਮੱਤੀ ਤਾਕਤ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ ਤੇ ਅਸੀਂ ਇਕੱਲੇ ਸਵਾ ਲੱਖ ਨਾਲ ਲੜ ਸਕਦੇ ਹਾਂ। ਭਾਈ ਅਵਤਾਰ ਸਿੰਘ ਨੂੰ ਸਾਰੇ ਪਿੰਡ ਵਿੱਚ ਸੁਣਿਆ ਗਿਆ। ਉਹਨੇ ਕੋਈ ਦੇਰ ਇੰਤਜ਼ਾਰ ਕੀਤਾ ਤੇ ਕੋਈ ਹੁੰਗਾਰਾ ਨਾ ਦੇਖ ਕੇ ਦੁਬਾਰਾ ਸ਼ੁਰੂ ਕੀਤਾ, ਸੀਆਰਪੀਐਫ ਆਪਣੇ ਕੁਆਟਰਾਂ ਤੋਂ ਬਾਹਰ ਆ ਜਾਓ। ਬ੍ਰਹਮਾ ਗੁਰੂ ਦਾ ਸਿੱਖ ਤੁਹਾਡੀ ਉਡੀਕ ਕਰ ਰਿਹਾ ਹੈ। ਇਸ ਬ੍ਰਹਮੇ ਨੂੰ ਤੁਸੀਂ ਮੰਡ ਵਿੱਚ ਨਹੀਂ ਲੱਭ ਸਕਦੇ। ਉਹ ਹੁਣ ਤੁਹਾਡੀ ਉਡੀਕ ਕਰ ਰਿਹਾ ਹੈ। ਮੈਂ ਨਿਰਦੋਸ਼ਾਂ ਦਾ ਖੂਨ ਵਹਾਉਣ ਵਿੱਚ ਵਿਸ਼ਵਾਸ ਨਹੀਂ ਕਰਦਾ ਅਤੇ ਬਿਨਾਂ ਹਥਿਆਰ ਦੇ ਲੋਕਾਂ ਤੇ ਹਮਲਾ ਨਹੀਂ ਕਰਦਾ। ਹੁਣ ਤੁਸੀਂ ਮਿਲਣ ਲਈ ਆਏ ਹਾਂ ਸੀਆਰਪੀਐਫ ਵਾਲਿਓ, ਤੁਸੀਂ ਮੈਨੂੰ ਕਿਸੇ ਵੀ ਸਮੇਂ ਅਤੇ ਕਿਸੇ ਵੀ ਭੇਸ ਵਿੱਚ ਮਿਲ ਸਕਦੇ ਹੋ। ਭੋਲੇ ਭਾਲੇ ਲੋਕਾਂ ਨੂੰ ਤੰਗ ਕਰਨਾ ਛੱਡ ਦਿਓ ਅਤੇ ਬਰਮਾ ਦਾ ਸਾਹਮਣਾ ਕਰੋ ਅਤੇ ਆਪਣੀ ਬਹਾਦਰੀ ਦਾ ਸਬੂਤ ਪੇਸ਼ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੱਚੀ ਮਿੰਟ ਦੀ ਵਾਰਤਾਲਾਪ ਤੋਂ ਬਾਅਦ ਸੀਆਰਪੀਐਫ ਨੂੰ ਲਲਕਾਰਿਆ ਤੇ ਉਹਨਾਂ ਨੂੰ ਬਾਹਰ ਆਉਣ ਦੇ ਲਈ ਘੰਟਾ ਉਡੀਕਦਾ ਰਿਹਾ। ਇੱਕ ਵੀ ਬੰਦਾ ਬਾਹਰ ਨਹੀਂ ਆਇਆ। ਇਹ ਵੇਖ ਕੇ ਕਿ ਕੋਈ ਸਾਹਮਣੇ ਲਈ ਹਿੰਮਤ ਨਹੀਂ ਕਰ ਰਿਹਾ, ਜੰਗ ਦੇ ਨਾਅਰੇ ਲਾਉਂਦੇ ਹੋਏ ਪਿੰਡ ਛੱਡ ਦਿੱਤਾ ਤੇ ਚਲੇ ਜਾਣ ਤੋਂ ਬਾਅਦ ਡਰੀ ਹੋਈ ਸੀਆਰਪੀਐਫ ਪਲਟਨ ਉਹਨਾਂ ਦੇ ਬੇਸ ਵਿੱਚ ਆ ਗਈ। ਜਦ ਉਸ ਨੂੰ ਯਕੀਨ ਹੋ ਗਿਆ ਕਿ ਬਰਮਾ ਚਲਾ ਗਿਆ ਤੇ ਉਹ ਸਾਰੇ ਪਿੰਡ ਦੇ ਸਾਹਮਣੇ ਸ਼ਰਮਸਾਰ ਹੋਏ। ਸੀਆਰਪੀਐਫ ਨੇ ਹਿੰਮਤ ਕੀਤੀ ਅਤੇ ਪਿੰਡ ਵਾਸੀਆਂ ਤੋਂ ਬਦਲਾ ਲੈਣ ਦਾ ਫੈਸਲਾ ਕੀਤਾ। ਪਰਿਵਾਰਾਂ ਨੂੰ ਘੜੀਸ ਕੇ ਘਰੋਂ ਬਾਹਰ ਕੀਤਾ ਗਿਆ ਤੇ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਗਏ। ਇੱਕ ਔਰਤ ਦਾ ਕੰਨ ਪਾਗਲ ਸੀਆਰਪੀਐਫ ਅਧਿਕਾਰੀ ਨੇ ਵੱਢ ਦਿੱਤਾ। ਪੰਜ ਔਰਤਾਂ ਨੂੰ ਇਕੱਠਿਆਂ ਲਿਆ ਕੇ ਉਹਨਾਂ ਨੂੰ ਨੰਗਾ ਕੀਤਾ ਗਿਆ ਤੇ ਇੱਕ ਛੋਟੀ ਕੁੜੀ ਆਪਣੇ ਆਪ ਨੂੰ ਬਚਾਉਣ ਲਈ ਨੰਗੀ ਹੀ ਦੌੜ ਗਈ ਅਤੇ ਦਸੰਬਰ ਦੀ ਬਾਕੀ ਰਾਤ ਠੰਡ ਵਿੱਚ ਝਾੜੀਆਂ ਵਿੱਚ ਲੁੱਕ ਕੇ ਕੱਢੀ। ਸੀਆਰਪੀਐਫ ਨੇ ਬ੍ਰਹਮਾ ਦੇ ਗੁਰਦੁਆਰਾ ਸਾਹਿਬ ਤੇ ਛਾਪਾ ਮਾਰਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਤੇ ਗੋਲੀਆਂ ਚਲਾਈਆਂ। ਇੱਕ ਹੋਰ ਸਰੂਪ ਨੂੰ ਗੁਰਦੁਆਰੇ ਤੋਂ ਬਾਹਰ ਕੱਢ ਕੇ ਅਗਨੀ ਭੇਟ ਕਰ ਦਿੱਤਾ। ਪੰਜਾਬ ਦੀ ਸਮੁੱਚੀ ਸਿੱਖ ਆਬਾਦੀ ਡਰੀ ਅਤੇ ਸਦਮੇ ਵਿੱਚ ਸੀ ਅਤੇ ਦਹਿਸ਼ਤ ਦੇ ਲਈ ਇੱਕ ਰਾਤ ਅੰਤਰਰਾਸ਼ਟਰੀ ਖਬਰ ਬਣ ਗਈ। ਭਾਈ ਅਵਤਾਰ ਸਿੰਘ ਅਤੇ ਉਹਨਾਂ ਦੇ ਸਾਥੀ ਬ੍ਰਹਮਾ ਕਾਂਡ ਦਾ ਢੁਕਵਾਂ ਜਵਾਬ ਦੇਣ ਦਾ ਫੈਸਲਾ ਕੀਤਾ। ਸੀਆਰਪੀਐਫ ਦੇ ਟਿਕਾਣਿਆਂ ਤੇ ਰਾਕਟਾਂ ਦੇ ਨਾਲ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਉਡਾ ਦਿੱਤਾ ਗਿਆ। ਭਾਈ ਬਰਮਾ ਦੇ ਸਾਥੀ ਦੁਰਗਾ ਸਿੰਘ ਸਾਰੀ ਹਮਲਾਵਰ ਫੌਜ ਦਾ ਮੁਕਾਬਲਾ ਕਰਦੇ ਰਹੇ ਅਤੇ ਹਰ ਹਫ਼ਤੇ ਨਵੇਂ ਗਰੀਲਾ ਹਮਲਿਆਂ ਨਾਲ ਸਾਰੀ ਕੰਪਨੀਆਂ ਨੂੰ ਤਬਾਹ ਕਰਦੇ ਰਹੇ। ਸਾਰੇ ਬ੍ਰਹਮਾ ਦੇ ਦੀਵਾਨੇ ਸਨ ਤੇ ਉਹ ਆਪਣੇ ਆਪ ਨੂੰ ਪੂਰਾ ਸਮਰਥਨ ਕਰਦੇ ਸਨ। ਅਵਤਾਰ ਸਿੰਘ ਨੂੰ ਕਦੇ ਵੀ ਬੇਕਸੂਰ ਨਾਗਰਿਕ ਉੱਤੇ ਹਮਲਾ ਕਰਨ ਲਈ ਨਹੀਂ ਜਾਣਿਆ ਜਾਂਦਾ ਤੇ ਲੋਕ ਉਸ ਨੂੰ ਰੱਬ ਵਾਂਗ ਪੂਜਦੇ ਹਨ। ਅਵਤਾਰ ਸਿੰਘ ਵਰਮਾ ਦੀ ਬਾਈ ਜੁਲਾਈ ਉੱਨੀ ਸੌ ਅਠਾਸੀ ਨੂੰ ਮੌਤ ਹੋ ਗਈ। ਉਸ ਦੀ ਪਾਕਿਸਤਾਨ ਭਾਈ ਅਵਤਾਰ ਸਿੰਘ ਵਰਮਾ ਲੋਕਾਂ ਵਿੱਚ ਇੰਨੇ ਲੋਕਪ੍ਰਿਯ ਸਨ ਕਿ ਲੋਕ ਉਸ ਨੂੰ ਰੋਬਿਨ ਹੁੱਡ ਦੇ ਨਾਂ ਨਾਲ ਜਾਣਦੇ ਹਨ। ਦੋਸਤੋ, ਇਹ ਸੀ ਖਾੜਕੂ ਸਿੰਘ ਦੀ ਕਹਾਣੀ। ਅੱਗੇ ਦੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।